ਹਾਂਜੀ, ਆਪਾਂ ਨੇ ਸਾਰਾ ਜਿਹੜਾ ਪ੍ਰੋਪਰ ਇਹਦਾ ਕੰਮ ਸੀਗਾ ਸਿੰਕ ਦਾ, ਉਹ ਆਪਾਂ ਸਾਰਾ ਕਰ ਦਿੱਤਾ ਅਤੇ ਜਿਹੜੀਆਂ ਇਹ ਆਪਣੀਆਂ ਨਵੀਆਂ ਆਪਾਂ ਸਿੰਕ ਜਾਲੀਆਂ ਚੇਂਜ ਕਰਤੀਆਂ, ਇੱਧਰਲੇ ਪਾਸੋਂ ਵੀ ਆਪਾਂ ਚੇਂਜ ਕਰਤੀ, ਕਿਉਂਕਿ ਆਪਾਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਿਆ ਗਾ ਜਿਹੜਾ ਇਹਦਾ ਬਿਮਾਰੀ ਦਾ ਘਰ ਆ ਉਹ ਨਿਰਾ, ਤੁਸੀਂ ਉਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ, ਕਿਉਂਕਿ ਜਿਹੜਾ ਆਪਣਾ ਵੀ ਬਿਮਾਰੀ ਤੋਂ ਆਪਾਂ ਬਚ ਸਕੀਏ। ਸਾਰਿਆਂ ਨਾਲੋਂ ਵੱਧ ਯੂਜ ਆਪਣਾ ਲੇਡੀਜ਼ ਨੇ ਜੋ ਸਾਰਾ ਬਰਤਨਾਂ ਦਾ ਕੰਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਧੋਣ ਵੇਲੇ ਸਮੇਂ ਪਤਾ ਨਹੀਂ ਲੱਗਦਾ ਵੀ ਥੱਲੋਂ ਕੀ ਪ੍ਰੋਬਲਮ ਆ। ਜੇ ਔਰ ਆਪਾਂ ਇਹ ਚੀਜ਼ਾਂ ਦੇ ਵਿੱਚ ਗੌਰ ਰੱਖਾਂਗੇ ਤਾਂ ਨਿਗਰਾਨੀ ਰੱਖਾਂਗੇ ਤਾਂ ਆਪਾਂ ਇੱਥੋਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ, ਅਤੇ ਔਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਔਰ ਆਪਣੇ YouTube, Facebook page ਬਣੇ ਹੋਏ ਨੇ ਜਿਹੜੇ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਫੋਲੋ ਕਰ ਲਿਓ। ਅਤੇ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਇਹਨਾਂ ਪਾਈਪਾਂ ਦੇ ਵਿੱਚੋਂ, ਆਹ ਦੇਖੋ, ਇਹ ਜਿਹੜਾ ਡਸਟ ਆ ਸਾਰਾ ਇਹਨਾਂ ਦੇ ਵਿੱਚੋਂ, ਜਿਹੜੀ ਇਹ ਗੰਦਗੀ ਆ, ਸਾਰਾ ਬਿਮਾਰੀ ਆ ਨਿਰੀ ਇਹਦੇ ਵਿੱਚੋਂ ਕੱਢੀ ਆ। ਅਤੇ ਖਾਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਿਚਨਾਂ ਦੇ ਵਿੱਚ, ਰਸੋਈਆਂ ਦੇ ਵਿੱਚ ਜਿੰਨੇ ਵੀ ਵੇਸਟਿੰਗ ਪਾਈਪਾਂ ਨੇ, ਉਹਨਾਂ ਦੇ ਵਿੱਚ ਤੁਸੀਂ ਇੱਕ ਡੀ ਕਲੋਕ ਪੁੜੀ ਆਉਂਦੀ ਆ ਅਤੇ ਉਹ ਲਿਆ ਕੇ ਤੁਸੀਂ ਆਪੋ ਆਪਣੇ ਜਿਹੜੇ ਸਿੰਕ ਨੇ ਉਹਨਾਂ ਦੇ ਵਿੱਚ ਪਾ ਸਕਦੇ ਹੋ ਅਤੇ ਉਹ ਜਿਹੜੇ ਬਿਮਾਰੀ ਹੁੰਦੀ ਆ ਜਿਹੜੀ ਨਿਰੀ ਸਾਰੀ, ਉਹਨਾਂ ਨੂੰ ਉਹ ਵਿੱਚੋਂ ਇੱਕ ਤੇਜ਼ਾਬ ਦੀ ਤਰ੍ਹਾਂ ਵਿੱਚ ਗੋਲੀਆਂ ਜਿਹੀਆਂ ਹੁੰਦੀਆਂ ਬਰੀਕ ਜਿਹੀਆਂ, ਤੇਜ਼ਾਬ ਹੁੰਦਾ, ਸੁੱਕਾ ਤੇਜ਼ਾਬ ਹੀ, ਅਤੇ ਉਹ ਸਾਰਾ ਵਿੱਚ ਉਹਨੂੰ ਗਾਲ ਕੇ ਸਾਰਾ ਅੱਗੇ ਟਪਾ ਦੂਗਾ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਤੁਸੀਂ ਪਾਣੀ ਛੱਡ ਦਿਓ ਅਤੇ ਉਹ ਨਾਲ ਦੀ ਨਾਲ ਜਿਹੜਾ ਸਾਰਾ ਪਾਈਪ ਆ ਉਹ ਫਰੈਸ਼ ਹੋ ਜਾਣਾ ਗਾ, ਸਾਰਾ ਪਾਈਪ ਆ ਜਿਹੜਾ ਸਾਫ਼ ਹੋ ਜਾਣਾ। ਇਸ ਵੀਡੀਓ ਨੂੰ ਵੱਧ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਬਹੁਤ ਖਾਸ ਲੈ ਕੇ ਆਏ ਹਾਂ ਅਤੇ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ ਲੇਡੀਜ਼ ਔਰ ਕਿਉਂਕਿ ਸਾਰਾ ਦਿਨ ਜਿਹੜਾ ਕਿਚਨ ਦੇ ਵਿੱਚ ਲੇਡੀਜ਼ ਕੰਮ ਕਰਦੀਆਂ ਰਹਿੰਦੀਆਂ ਨੇ ਅਤੇ ਸਾਰਾ ਦਿਨ ਉਹਨਾਂ ਨੇ ਬਰਤਨ ਮਾਂਜ ਲਏ, ਸਾਰਾ ਦਿਨ ਕਿਚਨ ਦੇ ਵਿੱਚ ਰਹਿਣਾ ਅਤੇ ਉਸ ਤੋਂ ਬਾਅਦ ਜਿਹੜਾ ਇਹਦਾ ਵੇਸਟਿੰਗ ਜਾਲੀ ਹੁੰਦੀ ਆ, ਇਹ ਜਿਹੜੀਆਂ ਜਾਲੀਆਂ ਨੇ ਇਹ ਆਪਣੀਆਂ ਖਰਾਬ ਹੋ ਜਾਂਦੀਆਂ, ਇੰਨਾ ਜ਼ਿਆਦਾ ਇਹ 'ਚ ਗੰਦ ਹੋ ਜਾਂਦਾ, ਡਸਟ ਹੋ ਜਾਂਦਾ ਹੈਗਾ। ਤੁਹਾਨੂੰ ਅਸੀਂ ਸਾਰਾ ਦਿਖਾਉਂਦੇ ਹੈਗੇ ਅਤੇ ਇਸ ਵੀਡੀਓ ਰਾਹੀਂ ਇਹ ਤੁਹਾਨੂੰ ਅਸੀਂ ਤਾਂ ਵੀਡੀਓ ਬਣਾ ਰਹੇ ਹਾਂ ਵੀ ਹਰ ਇੱਕ ਵੀਰ ਭਾਈ ਨੂੰ, ਹਰ ਇੱਕ ਲੇਡੀ ਨੂੰ ਜਿਹੜਾ ਪਤਾ ਲੱਗ ਸਕੇ ਵੀ ਜਿਹੜੀਆਂ ਆਪਣੀਆਂ ਬਿਮਾਰੀਆਂ ਨੇ, ਸਭ ਤੋਂ ਵੱਧ ਜਿਹੜੀਆਂ ਆਪਾਂ ਨੂੰ ਕਿਚਨ ਤੋਂ ਬਿਮਾਰੀਆਂ ਪੈਣ ਵਾਲੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਤੁਸੀਂ ਆਹ ਦੇਖੋ, ਇਹਨਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦਾ ਹੋਣਾ ਇਹ ਪਾਈਪ ਦੇ ਰਾਹੀਂ ਜਿਹੜੀਆਂ ਇਹ ਪਾਈਪਾਂ ਨੇ ਜਿਹੜੀਆਂ ਭਰ ਜਾਂਦੀਆਂ ਨੇ ਕਚਰੇ ਦੇ ਵਿੱਚ। ਤੇ ਆਹ ਜਿਹੜਾ ਕਚਰਾ ਸਾਰਾ ਅਸੀਂ ਆਹ ਦੇਖੋ ਤੁਹਾਨੂੰ ਬਾਲਟੀ ਦੇ ਵਿੱਚ ਦਿਖਾ ਦਿੰਦੇ ਹਾਂ, ਇੰਨਾ ਜ਼ਿਆਦਾ ਜਿਹੜਾ ਕਚਰਾ ਇਹ ਪਾਈਪਾਂ ਦੇ ਵਿੱਚ ਜਿਹੜੀ ਬਿਮਾਰੀ ਪੈਦਾ ਹੁੰਦੀ ਆ ਇਹ ਜਦੋਂ ਕਚਰਾ ਰੁਕ ਜਾਂਦਾ ਹੈਗਾ। ਅਤੇ ਇਹਨਾਂ ਜਾਲੀਆਂ ਦੇ ਵਿੱਚ ਖਾਸ ਕਰਕੇ ਤੁਸੀਂ ਸਫਾਈ ਕਿਵੇਂ ਕਰਨੀ ਆ, ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹਨਾਂ ਦੇ ਵਿੱਚੋਂ ਆ ਪਾਈਪ ਜਿਹੜਾ ਭਰਿਆ ਭਰਾਇਆ ਇਹ ਖਾਲੀ ਹੋਇਆ ਗਾ ਹੁਣ। ਤੇ ਆਹ ਦੇਖੋ, ਹੁਣ ਪਾਈਪ ਇਹ ਖਾਲੀ ਹੋ ਗਿਆ, ਜਿਹੜਾ ਇਹਦੇ ਵਿੱਚ ਡਸਟ ਆ ਇਹ ਸਾਰਾ ਇਹਦੇ ਵਿੱਚ ਜਿਹੜਾ ਇਹ ਨਿਕਲਿਆ ਹੈਗਾ। ਤੇ ਸਫਾਈਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਉਹ ਤੁਸੀਂ ਕਰਨੀ ਕਿਵੇਂ ਆ? ਅਗਰ ਤੁਹਾਨੂੰ ਜੇ ਨਹੀਂ ਖੋਲ੍ਹਣਾ ਆਉਂਦਾ, ਤੁਸੀਂ ਇੱਕ ਸ਼ੌਪ 'ਤੇ ਜਾ ਕੇ, ਯਾਨੀ ਕਿ ਜਿੱਥੋਂ ਆਪਾਂ ਨੂੰ ਟੂਟੀਆਂ ਦਾ ਸਮਾਨ ਮਿਲਦਾ ਹੈਗਾ, ਉਸ ਦੁਕਾਨ ਤੋਂ ਡੀ ਕਲੌਕ ਪੁੜੀਆਂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਡੀ ਕਲੌਕ ਪੁੜੀਆਂ ਇਹਨਾਂ ਦੇ ਵਿੱਚ ਜਿਹੜੀਆਂ ਇੱਕ ਇੱਕ ਕਰਕੇ ਦੋਨਾਂ ਦੇ ਵਿੱਚ ਪਾ ਦਿਓ ਤੇ ਜਿਹੜਾ ਆਪਣਾ ਆਸਾਨੀ ਦੇ ਨਾਲ ਜਿਹੜਾ ਇਹ ਕਚਰਾ ਹੈਗਾ ਸਾਰਾ ਉਹਨੂੰ ਖੋਰ ਕੇ ਉਹ ਜਿਹੜਾ ਇੱਕ ਪਾਈਪ ਆਪਣੀ ਵੇਸਟਿੰਗ ਹੁੰਦੀ ਆ, ਉਹਦੇ ਰਾਹੀਂ ਇਹਨੂੰ ਕੱਢ ਕੇ ਅੱਗੇ ਅੱਗੇ ਇਹ ਪਹੁੰਚਾ ਸਕਦਾ, ਜਿਹੜਾ ਆਪਣਾ ਕਿਚਨ ਦਾ ਗਾ ਉੱਥੋਂ ਸਫਾਈ ਹੋ ਜਾਂਦੀ ਹੈ। ਤੇ ਕਿਉਂਕਿ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਜਿਹੜੀਆਂ ਕਿਚਨ ਦੇ ਵਿੱਚੋਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਆਹ ਦੇਖੋ, ਜਿਹੜਾ ਸਾਰਾ ਇਹ ਡਸਟ ਆ ਜਿਹੜਾ ਇੱਥੇ ਤੇ ਇਹਦੇ ਵਿੱਚੋਂ ਨਿਕਲ ਰਿਹਾ ਹੈਗਾ ਤੇ ਆਹ ਜਾਲੀਆਂ ਨੇ ਜਿਹੜੀਆਂ ਵੇਸਟਿੰਗ ਹੁੰਦੀਆਂ ਨੇ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਵੀਡੀਓ ਦੇ ਰਾਹੀਂ ਦਿਖਾਉਣੇ ਆ। ਆਹ ਦੇਖੋ, ਜਿਹੜਾ ਡਸਟ ਆ ਜਿਹੜਾ ਸਾਰਾ ਇਹਨਾਂ ਜਾਲੀਆਂ ਦੇ ਵਿੱਚੋਂ ਨਿਕਲਿਆ, ਇੰਨਾ ਜ਼ਿਆਦਾ ਜਿਹੜੀ ਬਿਮਾਰੀ ਆ ਸਾਰੀ। ਤੇ ਇਹਨਾਂ ਦੇ ਵਿੱਚ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਤੇ ਆਪਣੀ ਜਿਹੜੀਆਂ ਵੀ ਕਿਚਨਾਂ ਨੇ, ਹਰ ਇੱਕ ਲੇਡੀਜ਼ ਦਾ, ਹਰ ਇੱਕ ਵੀਰ ਦਾ ਫਰਜ਼ ਬਣਦਾ ਵੀ ਆਪਣੀ ਕਿਚਨ ਦੇ ਵਿੱਚ ਜ਼ਰੂਰ ਤੁਸੀਂ ਧਿਆਨ ਰੱਖੋ। ਇਹਨਾਂ ਨੂੰ ਤੁਸੀਂ ਜ਼ਰੂਰ ਚੇਂਜ ਵੀ ਕਰਵਾਇਆ ਕਰੋ ਜਦੋਂ ਲੀਕੇਜ ਹੋ ਜਾਂਦੀਆਂ ਨੇ। ਤੇ ਅਗਰ ਤੁਸੀਂ ਇਹਨਾਂ ਨੂੰ ਆਪਣਾ ਜਿਹੜਾ ਜਾਲੀਆਂ ਵੇਸਟਿੰਗ ਨੇ ਉਹਨਾਂ ਨੂੰ ਜਦੋਂ ਸੀਲਿੰਗ ਕਰਨਾ ਗਾ, ਸੀਲਿੰਗ ਕਰਨ ਵੇਲੇ ਜਾਂ ਤਾਂ ਤੁਸੀਂ ਸਿਲੀਕੋਨ ਤੇ ਜਾਂ ਜਿਵੇਂ ਇਸ ਤਰ੍ਹਾਂ ਦੀ ਟਿਊਬ ਆਉਂਦੀ ਆ, ਤੁਹਾਨੂੰ ਅਸੀਂ ਸਾਰਾ ਲਾ ਕੇ ਦਿਖਾਉਂਦੇ ਆ। ਵੀਡੀਓ ਦੇ ਨਾਲ ਬਣੇ ਰਹੋ ਵੀ ਤੁਸੀਂ ਕਿਵੇਂ ਇਹਦੀ ਫਿਟਿੰਗ ਕਰਨੀ।